ਠੰਡ ਆ ਗਈ ਹੈ ਮਿੱਤਰੋ, ਤੇ ਰਾਤ ਨੂੰ ਜਦੋਂ ਪਾਣੀ ਲਾਉਣ ਜਾਂਦੇ ਆਪਾਂ ਆਪਾਂ ਨੂੰ ਅੱਗ ਬਾਲਣੀ ਪੈਂਦੀ ਆ ਹਨਾ। ਮੌਕੇ ਤੇ ਡੀਜ਼ਲ ਨਹੀਂ ਲੱਭਦਾ, ਤੇਲ ਨਹੀਂ ਲੱਭਦਾ, ਅੱਗ ਬਾਲਣ ਚ ਔਖੇ ਹੁੰਦੇ ਆ। ਜਾਂ ਬੜਾ ਵਧੀਆ ਫਾਰਮੂਲਾ ਲੈ ਕੇ ਆਏ ਆ ਇੱਕ, ਤੁਸੀਂ ਵੀ ਘਰੇ ਕਰ ਸਕਦੇ ਹੋ। ਆਪਾਂ ਨੂੰ ਸਵਾਹ ਚਾਹੀਦੀ ਹੈ ਇਕੱਲੀ, ਬਰੀਕ ਸਵਾਹ ਹੋਵੇ, ਛਾਣੀ ਵੀ ਵਧੀਆ, ਤੇ ਆਪਾਂ ਨੂੰ ਥੋੜਾ ਡੀਜ਼ਲ ਚਾਹੀਦਾ। ਮੈਨੂੰ ਕੋਈ ਭਾਂਡਾ ਨਹੀਂ ਮਿਲਿਆ ਤੇ ਮੈਂ ਟਰੈਕਟਰ ਚੋਂ ਮਾੜਾ ਜਿਹਾ ਡੀਜ਼ਲ ਇਹ ਚ ਕੱਢ ਲਿਆ। ਅੱਗੇ ਆਹ ਜਿਵੇਂ ਸਵਾਹ ਨਾ ਢੇਰੀ ਕਰਕੇ ਆਹ ਥੋੜੀ ਜਿਹੀ ਬਣਾ ਕੇ ਦਿਖਾਉਣਾ ਮੈਂ ਤੁਹਾਨੂੰ, ਤੇ ਵਿੱਚ ਇਹਦੇ ਡੀਜ਼ਲ ਪਾ ਲਿਓ ਐ, ਚੰਗੀ ਤਰ੍ਹਾਂ ਇਹਨੂੰ ਮਿਲਾ ਲਿਓ ਹਨਾ, ਐਂ ਪਾ ਕੇ ਨਾ ਚਲੋ ਤਿਆਰ ਆਪਣਾ ਇਹ ਸਮਾਨ। ਆਪਣੇ ਘਰੇ ਡੱਬਾ ਭਰ ਕੇ ਰੱਖ ਲਓ, ਜਦੋਂ ਬੁੜੀਆਂ ਨੇ ਚੁੱਲ੍ਹੇ 'ਚ ਅੱਗ ਬਾਲਣੀ ਆ ਜਾਂ ਕੁਝ ਵੀ ਕਿਤੇ ਵੀ ਅੱਗ ਦੀ ਲੋੜ ਆ, ਮਾੜਾ ਜਿਹਾ ਚਮਚਾ ਭਰ ਕੇ ਛੜੀਆਂ ਤੇ ਸਿੱਟੋ ਤੇ ਨਾਲ ਦੀ ਨਾਲ ਅੱਗ ਮੱਚ ਜਾਂਦੀ ਆ। ਆਪਾਂ ਤੁਹਾਨੂੰ ਟਰਾਇਲ ਕਰਕੇ ਦਿਖਾਉਣੀ ਆ ਇਹਦਾ। ਚੁੱਲ੍ਹੇ 'ਚ ਅੱਗ ਪਈ ਸੀ ਬਈ, ਤਾਂ ਨਹੀਂ ਮੈਂ ਉੱਥੇ ਮਚਾਈ, ਨਹੀਂ ਤਾਂ ਕਈ ਵੇਖਣ ਵਾਲਿਆਂ ਨੇ ਕਹਿਣਾ ਵੀ ਚੁੱਲ੍ਹੇ 'ਚ ਤਾਂ ਪਹਿਲਾਂ ਹੀ ਅੱਗ ਸੀ, ਤਾਂ ਮੈਂ ਇੱਥੇ ਮਾੜਾ ਜਿਹਾ ਇੱਕ ਛੜੀ ਤੋੜ ਕੇ ਰੱਖ ਲਈ ਆ। ਆਹ ਆਪਣਾ ਉਹ ਸਮਾਨ ਆ ਜਿਹੜਾ ਆਪਾਂ ਤਿਆਰ ਕੀਤਾ ਸਵਾਹ ਡੀਜ਼ਲ ਪਾ ਕੇ। ਆਹ ਵੇਖ ਲਓ, ਇੰਨੀ ਕੁ ਤੇ ਸਿੱਟ ਲਈ ਨਾ, ਮਤਲਬ ਕਿ ਇੱਕ ਚਮਚਾ ਤੁਸੀਂ ਸਿੱਟ ਲਿਆ। ਤੇ ਆਹ ਵੇਖੋ, ਇਹਨੂੰ ਲਾ ਦੇਣੀ ਆ ਆਪਾਂ ਅੱਗ ਸੀਖ, ਨਾਲ ਦੀ ਨਾਲ ਅੱਗ ਸ਼ੁਰੂ ਹੋ ਜਾਂਦੀ ਹੈ ਬਈ। ਆੜੀਆਂ ਗਿੱਲੀਆਂ ਜਿਹੀਆਂ ਹੀ ਆ, ਵੇਖ ਸਕਦੇ ਹੋ ਤੁਸੀਂ, ਸੱਜਰੀਆਂ ਛੜੀਆਂ ਨਰਮੇ ਦੀਆਂ ਹੁਣੇ ਪੱਟੀਆਂ, ਪਰ ਫਿਰ ਵੀ ਵਧੀਆ। ਵੇਖ ਲਓ ਅੱਗ ਪੈ ਗਈ ਇਹਨਾਂ ਨੂੰ, ਜਦੋਂ ਨਾਲ ਦੀ ਨਾਲ ਸੁੱਟੋਗੇ ਨਾ, ਵੇਖੋ ਭੜਕਦੀ ਆ ਨਾ, ਵੇਖੋ ਅੱਗ। ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਮਿੱਤਰੋ। ਜਿਉਂਦੇ ਰਹੋ, ਵਸਦੇ ਰਹੋ, ਪ੍ਰਮਾਤਮਾ ਖੁਸ਼ ਰੱਖੇ।